ਐਲੋਪੈਥੀ ਨੂੰ ਮੰਨਦੇ ਹੋ ਤੁਸੀਂ?
ਭਾਜੀ, ਮੈਂ ਕਹਿਣਾ ਗਾ, ਦੇਖੋ,
ਆਯੁਰਵੇਦ ਜ਼ਿਆਦਾ ਛੇਤੀ ਅਸਰ ਕਰਦਾ ਕਿ ਐਲੋਪੈਥੀ? ਲੋਕੀ ਇਹ 'ਚ ਵੀ ਕਨਫਿਊਜ਼ ਹੋ ਜਾਂਦੇ।
ਦੇਖੋ, ਛੇਤੀ ਅਸਰ ਕਰਨਾ ਮੈਟਰ ਨਹੀਂ ਕਰਦਾ। ਗੱਲ ਤਾਂ ਇਹ ਆ ਵੀ ਆਪਣੀ ਇਲਾਜ ਕੀ, ਸਮੇਂ ਦੀ ਲੋੜ ਕੀ ਹੈ। ਮੈਂ ਨਾ ਐਲੋਪੈਥੀ ਨੂੰ ਕਦੇ ਮਾੜਾ ਕਿਹਾ। ਮੈਂ ਕਦੇ ਵੀ, ਤੁਸੀਂ ਮੇਰੀ ਜਿੰਨੀਆਂ ਮਰਜ਼ੀ ਇੰਟਰਵਿਊ ਸੁਣ ਲਓ, ਮੈਂ ਇਹਨਾਂ ਨੂੰ ਕਹਿਣਾ ਯਾਰ ਇਹ ਸਾਡੇ ਤੋਂ ਵੱਡੇ ਨੇ ਜਿਹੜੇ ਐਮਰਜੈਂਸੀ ਸੰਭਾਲਦੇ ਨੇ। ਅੱਜ ਦਾ ਜਿਹੜਾ ਸਮਾਂ ਚੱਲ ਰਿਹਾ, ਅਸੀਂ ਐਲੋਪੈਥੀ ਤੋਂ ਬਿਨਾਂ ਰਹਿ ਹੀ ਨਹੀਂ ਸਕਦੇ ਭਾਜੀ। ਜਿਹੀਆਂ ਜਿਹੀਆਂ ਸਾਡੀਆਂ ਖੁਰਾਕਾਂ ਨੇ, ਜਿਹੇ ਜਿਹੇ ਸਾਡੇ ਸਰੀਰ ਹੋ ਗਏ, ਨਾ ਅਸੀਂ ਵਰਜਿਸ਼ ਕਰਦੇ ਹਾਂ, ਨਾ ਸੈਰ ਕਰਦੇ ਹਾਂ। ਕੁਆਂਟਲ ਕੁਆਂਟਲ, ਇੱਕ ਇੱਕ ਕੁਆਂਟਲ 20 ਕਿਲੋ ਦਾ ਬੰਦਾ ਹੈਗਾ ਇੱਥੇ ਤੁਰਿਆ ਫਿਰਦਾ। 100 100 ਕੁਆਂਟਲ ਕੁਆਂਟਲ ਤਾਂ ਬੀਬੀਆਂ ਦਾ ਵਜਨ ਹੋਇਆ ਪਿਆ ਇੱਥੇ। ਤੋਂ ਬਿਨਾਂ ਐਲੋਪੈਥੀ ਤੋਂ ਕਿਵੇਂ ਸਰਵਾਈਵ ਕਰ ਜਾਣਗੇ? ਐਲੋਪੈਥੀ ਦਾ ਅੱਜ ਦੇ ਟਾਈਮ ਦੇ ਵਿੱਚ ਸਹਾਰਾ ਲੈਣਾ ਹੀ ਪੈਂਦਾ।
ਮਤਲਬ ਤੁਸੀਂ ਕਹਿੰਦੇ ਹੋ ਜੇ ਐਮਰਜੈਂਸੀ ਆ ਫਿਰ ਐਲੋਪੈਥੀ, ਤੇ ਜੇ ਕੋਈ ਬਿਮਾਰੀ ਜੜੋਂ ਵੱਢਣੀ ਆ, ਤੁਹਾਡੇ ਕੋਲੇ ਸਮਾਂ ਹੈ, ਫਿਰ ਆਯੁਰਵੇਦ।
ਬਿਲਕੁਲ ਭਾਜੀ। ਸਮਾਂ ਹੈ, ਆਯੁਰਵੈਦਿਕ। ਔਰ ਉਹਦੇ ਵਿੱਚ ਵੀ ਅਸੀਂ ਥੋੜਾ ਜਿਹਾ ਸਮਾਂ ਨਾਲ ਐਲੋਪੈਥੀ ਚਲਾਉਣੀ ਪੈਂਦੀ ਹੈ ਸਾਨੂੰ। ਜਿੰਨੇ ਹੁਣ ਆਪਣੇ ਕੋਲੇ ਹਾਰਟ ਦੇ ਮਰੀਜ਼ ਹੈ, ਆਪਾਂ ਉਹਨਾਂ ਨੂੰ ਕਹਿੰਦੇ ਆ ਵੀ 2-3 ਮਹੀਨੇ ਜਾਂ 4 ਮਹੀਨੇ ਹਾਰਟ ਦੇ ਮਰੀਜ਼ ਦੀ ਦਵਾਈ ਅਸੀਂ ਨਾਲ ਚਲਾਉਣੀ ਆ ਤੁਹਾਡੀ।
ਕਰਦੇ ਕਿਉਂ? ਤੁਹਾਡਾ ਪ੍ਰੋਸੈਸ ਕੀ? ਮਤਲਬ ਤੁਹਾਨੂੰ ਮੰਨ ਲਓ ਕਿਸੇ ਨੇ ਫੋਨ ਕੀਤਾ, ਤੁਹਾਡੇ ਤੱਕ ਪਹੁੰਚਣ ਤੱਕ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਕਿਵੇਂ ਟਰੀਟ ਕਰਦੇ ਹੋ ਜਾਂ ਕਿਵੇਂ ਨੰਬਰ ਲੱਗਦਾ, ਟੋਕਨ ਦਾ ਕੀ ਸਿਸਟਮ ਹੈ?
ਉਹ ਬੱਚੇ ਆ ਨਾ ਜਿਹੜੇ ਸਾਡੇ ਆਪਣੇ ਰੱਖੇ, ਆਪਣੇ ਕੰਮ ਕਰਦੇ ਆ, ਉਹ ਫਿਰ ਜਿਹੜਾ ਸ਼ਹਿਰ ਉਹਨੂੰ ਨਜ਼ਦੀਕ ਹੁੰਦਾ, ਉੱਥੇ ਦਾ ਹੀ ਦੱਸਦੇ ਆ ਵੀ ਜੇ ਹੁਣ ਅੰਮ੍ਰਿਤਸਰੋਂ ਫੋਨ ਆਇਆ ਤਾਂ ਉਹਨੂੰ ਦਸੂਹਾ ਦੱਸਣਗੇ ਵੀ ਦਸੂਹੇ ਅਸੀਂ ਆਹ ਸੰਡੇ ਆਣਾਗਾ, ਸ਼ਨੀਵਾਰ ਫੋਨ ਤੇ ਟੋਕਨ ਲੈਣਾ ਤੁਸੀਂ। ਜਿਵੇਂ ਕੁਰੂਕਸ਼ੇਤਰ ਜਾਣਾ, ਮੰਗਲਵਾਰ ਜਾਣਾ ਹੈ ਨਾ, ਮਾਨਸਾ ਜਾਣਾ, ਤਾਂ ਬੱਚਿਆਂ ਨੂੰ ਸਾਰਾ ਸੀਰੀਅਲ ਪਤਾ ਹੁੰਦਾ, ਅਗਲੇ ਮਹੀਨੇ ਡੇਢ ਮਹੀਨੇ ਦੀਆਂ ਡੇਟਾਂ ਪਤਾ ਹੁੰਦਾ ਵੀ ਅਸੀਂ ਇੰਨੀ ਤਰੀਕ ਨੂੰ ਉੱਥੇ ਆ ਜੀ, ਤੁਸੀਂ ਉੱਥੇ ਆ ਜਿਓ। ਕਿਉਂਕਿ ਆਪਾਂ ਇੱਕ ਜਗ੍ਹਾ ਬਹਿ ਨਹੀਂ ਸਕਦੇ। ਦੇਖੋ, ਮਾਨਸਾ ਵੀ ਉਨਾ ਹੀ ਰਸ਼ ਆ, ਕੁਰੂਕਸ਼ੇਤਰ ਵੀ ਉਨਾ ਹੀ ਰਸ਼ ਆ, ਦਸੂਹੇ ਵੀ ਉਨਾ ਹੀ ਆ, ਲੁਧਿਆਣੇ ਵੀ ਉਨਾ ਹੀ ਆ। ਤਾਂ ਹੀ ਆਪਾਂ ਅਲੱਗ-ਅਲੱਗ ਪਾਰਟ 'ਚ ਕਰਤਾ, ਅਲੱਗ-ਅਲੱਗ ਦਿਨ ਕਰਤੇ। ਸਾਰਾ ਸਟਾਫ ਹੀ ਜਾਂਦਾ ਗਾ ਉੱਥੇ। ਬਾਕੀ ਐਲੋਪੈਥੀ ਅੱਜ ਦਾ ਟਾਈਮ ਆ ਨਾ ਜਿਹੜਾ, ਐਲੋਪੈਥੀ ਤੋਂ ਬਿਨਾਂ ਇਨਸਾਨ ਨਹੀਂ ਰਹਿ ਸਕਦਾ।
ਤੁਹਾਨੂੰ ਫੋਨ ਆਇਆ। ਨਹੀਂ ਰਹਿ ਸਕਦਾ, ਕਿਉਂਕਿ ਆਪਣੇ ਸਰੀਰ ਨੂੰ ਵਿਗਾੜ ਹੀ ਉਸ ਹਿਸਾਬ ਨਾਲ ਲਿਆ।
ਵਿਗਾੜ ਹੀ ਉਸ ਹਿਸਾਬ ਨਾਲ ਲਿਆ। ਇਹ ਆ ਵੀ ਅਸੀਂ ਆਯੁਰਵੈਦਿਕ ਨਾਲ ਅਸੀਂ ਉਹਨੂੰ ਕਿਉਰ ਕਰ ਸਕਦੇ ਹਾਂ, ਠੀਕ ਕਰ ਸਕਦੇ ਹਾਂ। ਥੋੜਾ ਜਿਹਾ ਸਮਾਂ ਦੇਣਾ ਪੈਂਦਾ ਔਰ ਵਕਤ ਦੇਣਾ ਪੈਂਦਾ।
ਜਿਹੜੇ ਲੋਕਾਂ ਨੇ ਆਦਤ ਬਣਾ ਲਈ ਕਿ ਜ਼ੁਕਾਮ ਵੀ ਹੈ, ਸਿਰ ਦਰਦ ਵੀ ਹੈ, ਡੋਲੋ ਖਾ ਲਈ, ਇਹ ਖਾ ਲਿਆ, ਉਹ ਨੁਕਸਾਨ ਕਰ ਰਹੇ ਨੇ ਆਪਣਾ ਕਿ ਠੀਕ ਹੈ ਉਹ ਵੀ ਇਲਾਜ?
ਬਿਲਕੁਲ ਭਾਜੀ, ਜਿਹੜਾ ਜ਼ੁਕਾਮ ਹੋਣਾ ਇਹ ਇੱਕ ਸਾਡੇ ਸਰੀਰ ਦਾ ਹਿੱਸਾ ਵੀ ਉਹ ਜ਼ੁਕਾਮ ਨੂੰ ਹੋ ਲੈਣ ਦਿਓ ਯਾਰ। ਆਪਾਂ ਖਾ ਕੇ ਇੱਕਦਮ ਬੰਦ ਕਰ ਦਿੰਦੇ ਹਾਂ। ਬੁਖਾਰ ਹੋਣਾ, ਬੁਖਾਰ ਨੂੰ ਜੇ ਹੁੰਦਾ ਤਾਂ ਉਹਨੂੰ ਇੱਕ ਵਾਰੀ ਹੋ ਕੇ ਬਾਹਰ ਤਾਂ ਨਿਕਲਣ ਦਿਓ। ਆਪਾਂ ਚੱਕਦੇ ਆ ਪੈਰਾਸੀਟਾਮੋਲ, ਨਾਲ ਹੀ ਦੱਬ ਦਿੰਦੇ ਹਾਂ।
ਸਮਝ ਗਏ? ਇਹ ਸਰੀਰ ਦੇ ਵਾਇਰਸ ਨੇ ਜਿਹੜੇ ਬਾਹਰ ਨਿਕਲਦੇ ਆ।
ਸਰੀਰ ਜੇ ਬਿਮਾਰ ਹੁੰਦਾ, ਜ਼ੁਕਾਮ ਹੁੰਦਾ, ਬੁਖਾਰ ਹੁੰਦਾ ਆ, ਇਹ ਸਰੀਰ ਆਪਣੇ ਉਹਨੂੰ ਚੀਜ਼ ਨੂੰ ਬਾਹਰ ਕੱਢਣ ਦੇ ਲਈ ਹੀ ਰਿਐਕਟ ਕਰਦਾ।
ਰਿਐਕਟ ਕਰਦਾ। ਤੁਸੀਂ ਦੇਖੋ, ਕਈ ਵਾਰੀ ਆਪਾਂ ਨੂੰ ਲਗਾਤਾਰ ਹੀ 4-5 ਛਿੱਕਾਂ ਆ ਜਾਂਦੀਆਂ ਨੇ। ਕੋਈ ਕਾਰਨ ਵੀ ਨਹੀਂ ਹੁੰਦਾ, ਨਾ ਕੋਈ ਸਰਦੀ ਗਰਮੀ ਦਾ ਹੁੰਦਾ, ਪਰ ਛਿੱਕਾਂ ਆ ਜਾਂਦੀਆਂ ਨੇ, ਪੂਰੀਆਂ ਖਿੱਚ ਕੇ ਆਉਂਦੀਆਂ ਨੇ, ਹਨਾ?
ਜੀ।
ਜਿਹੜਾ ਆਪਣਾ ਸਰੀਰ ਹੈ ਨਾ ਭਾਜੀ, ਆਪਣੀ ਲੋੜ ਅਨੁਸਾਰ ਇਹਨੂੰ ਜੋ ਇਹਨੂੰ ਚਾਹੀਦਾ ਉਹ ਵੀ ਰੱਖ ਲੈਂਦਾ, ਜੋ ਨਹੀਂ ਚਾਹੀਦਾ ਉਹ ਬਾਹਰ ਕੱਢ ਦਿੰਦਾ। ਇਹ ਪਰਮਾਤਮਾ ਦਾ ਇੱਕ ਅਨਮੋਲ ਦਾਤ ਹੈ। ਸਰੀਰ ਇੱਕ ਐਸਾ ਹੈਗਾ, ਜਿੰਨਾ ਮਰਜ਼ੀ ਬਿਮਾਰ ਹੋਵੇ ਫਿਰ ਸਰਵਾਈਵ ਕਰ ਜਾਂਦਾ।
ਸਰੀਰ ਆਪਣੇ ਆਪ 'ਚ ਵੱਡਾ ਡਾਕਟਰ ਹੈ।
ਬਿਲਕੁਲ ਜੀ। ਅਸੀਂ ਦੇਖਿਆ ਵੀ ਹਾਰਟ ਦੇ ਮਰੀਜ਼ਾਂ ਨੂੰ ਆਪਾਂ ਜਦੋਂ ਇੰਨੇ ਕਈ ਆਯੁਰਵੈਦਿਕ ਇੱਕ ਕੁਦਰਤ ਦਾ ਸਮਝ ਲਓ ਸਿਧਾਂਤ ਆ, ਜਿਹੜਾ ਕੁਦਰਤੀ ਹੈ ਇਹ। ਕੁਦਰਤ ਨੇ, ਜਾਣੀ ਕਿ ਆਪਾਂ ਇੱਕ ਰੱਬ ਦਾ ਰੂਪ ਹੀ ਕਹਿ ਸਕਦੇ ਹਾਂ।
ਵੀ ਰੱਬ ਆਯੁਰਵੇਦ ਦੇ ਰੂਪ 'ਚ ਧਰਤੀ ਤੇ ਉਤਰਿਆ, ਤੁਸੀਂ ਇਹ ਕਹਿੰਦੇ।
ਬਿਲਕੁਲ ਬਿਲਕੁਲ। ਦੇਖੋ, ਰੱਬ ਨੇ ਜਿੰਨੇ ਵੀ ਆਪਣੇ ਦੁਨੀਆ ਤੇ ਬਾਹਰਲੇ ਮੁਲਕਾਂ 'ਚ ਜਿਹੜੇ ਪੇੜ ਪੌਦੇ ਪੈਦਾ ਕੀਤੇ, ਬੇਲਾਂ ਪੈਦਾ ਕੀਤੀਆਂ, ਕੋਈ ਵੀ ਦਰਖਤ ਪੈਦਾ ਕੀਤਾ, ਜਿਹੜਾ ਇੰਡੀਆ 'ਚ ਪੈਦਾ ਕੀਤਾ ਜਾਂ ਰਾਜਸਥਾਨ 'ਚ ਪੈਦਾ ਕੀਤਾ, ਉਹਦੇ ਉੱਥੇ ਧਰਤੀ ਦੀ ਅਕੋਰਡਿੰਗ ਪੈਦਾ ਕੀਤੇ ਆ। ਵੀ ਇਨਸਾਨ ਨੂੰ ਇਹਦੀ ਕੀ ਜ਼ਰੂਰਤ ਆ। ਗਰਮੀਆਂ 'ਚ ਤਰਬੂਜ ਆਉਂਦਾ, ਸਰਦੀਆਂ 'ਚ ਤਾਂ ਨਹੀਂ ਆਉਂਦਾ।
ਸਰਦੀਆਂ 'ਚ ਨਹੀਂ, ਸਰਦੀਆਂ ਲਈ ਫਲ ਹੋਰ ਹੈ।
ਹਨਾ? ਹਰ ਚੀਜ਼ ਦਾ ਦੇਖੋ ਪ੍ਰਮਾਤਮਾ ਨੂੰ ਪਤਾ ਵੀ ਕਿਹੜੇ ਸਮੇਂ ਦੇ ਵਿੱਚ ਇਹ ਖਾਧਾ ਜਾ ਸਕਦਾ। ਚਲੋ ਇਨਸਾਨ ਨੇ ਉਹਨਾਂ ਨੂੰ ਉਲਟਾ ਪੁਲਟਾ ਕਰਤਾ, ਗਰਮੀ ਵਾਲੀ ਚੀਜ਼ ਸਰਦੀਆਂ 'ਚ ਵੀ ਪੈਦਾ ਕਰਤੀ, ਉਹ ਗੱਲ ਇੱਕ ਵੱਖਰੀ ਆ। ਪਰ ਕੁਦਰਤ ਨੇ ਦੇਖੋ ਹਰ ਚੀਜ਼ ਦਾ ਨਾ, ਕੋਈ ਵੀ ਜਿਹੜਾ ਆਪਾਂ ਰਸਤੇ 'ਚ ਜਾਂਦੇ ਆਗੇ, ਆਪਾਂ ਕਹਿੰਦੇ ਆ ਵੀ ਯਾਰ ਇਹ ਤਾਂ ਘਾਹ ਫੂਸ ਹੀ ਆ, ਪਰ ਉਹਦੇ ਨਾਲ ਵੀ ਕੁਛ ਨਾ ਕੁਛ ਸਾਡੇ ਜੀਵਨ ਦਾ, ਜੋ ਕੋਈ ਜਾਨਵਰਾਂ ਦੇ ਜੀਵਨ ਦਾ ਕੁਛ ਨਾ ਕੁਛ ਹਿੱਸਾ ਜੁੜਿਆ ਹੋਇਆ ਹੈਗਾ। ਉਹਦਾ ਉਹਨਾਂ ਨੂੰ ਕੋਈ ਨਾ ਕੋਈ ਉਹਦਾ ਫਾਇਦਾ ਹੈਗਾ ਗਾ। ਆਯੁਰਵੈਦਿਕ ਇੱਕ ਕੁਦਰਤ ਦਾ ਹੀ ਰੂਪ ਹੈ, ਕੁਦਰਤ ਦੇ ਵਿੱਚ ਹੀ ਰੱਬ ਪਰਮਾਤਮਾ ਵਸਦਾ। ਤੇ ਮੈਂ ਵੀ ਇਹੀ ਕਹਿਣਾ ਵੀ ਯਾਰ ਕੁਦਰਤੀ ਅਸੀਂ ਲੋਕਾਂ ਦਾ ਇਲਾਜ ਕਰਦੀ ਆ।
ਰੱਬ ਦੇ ਭੇਜੇ ਜਿੰਨੇ ਅਵਤਾਰ ਹੋਏ, ਗੁਰੂਆਂ ਦੀ ਵੀ ਗੱਲ ਕਰੀਏ, ਰਿਸ਼ੀ ਮੁਨੀਆਂ ਦੀ ਵੀ ਕਰੀਏ, ਆਯੁਰਵੇਦ ਦੇ ਬਹੁਤ ਕਰੀਬ ਰਹੇ ਹੋ।
ਬਿਲਕੁਲ, ਬਿਲਕੁਲ। ਅੱਜ ਤੋਂ ਜੇ 40, 45, 50 ਸਾਲ ਪਹਿਲਾਂ ਆਪਾਂ ਜਾਂਦੇ ਹਾਂ, ਜੇ ਆਪਣੇ ਵੀ ਬਜ਼ੁਰਗਾਂ ਨੂੰ ਦੇਖਦੇ ਹਾਂ ਤਾਂ ਉਹ ਵੀ ਕੁਦਰਤੀ ਜੜੀ ਬੂਟੀਆਂ ਨਾਲ ਹੀ ਲੋਕਾਂ ਦਾ ਇਲਾਜ ਕਰਦੇ ਸੀ ਨਾ। ਵੈਦ ਹੁੰਦੇ ਸੀ, ਹਕੀਮ ਹੁੰਦੇ ਸੀ, ਡਾਕਟਰਾਂ ਦਾ ਯੁੱਗ ਤਾਂ ਥੋੜ੍ਹਾ ਜਿਹਾ ਸਮਾਂ ਬਾਅਦ ਆਇਆ।
ਤਰੱਕੀ ਹੋਈ ਹੈ ਕਹਿੰਦੇ।
ਨਹੀਂ, ਤਰੱਕੀ ਤਾਂ ਦੇਖੋ ਜਿਵੇਂ ਜਿਵੇਂ ਵੈਸਟਰਨ ਕਲਚਰ ਦੇ ਵਿੱਚ ਆਪਾਂ ਤਬਦੀਲ ਹੋ ਗਏ ਹੈ ਨਾ, ਤਰੱਕੀ ਕਰਨਾ ਮਾੜੀ ਗੱਲ ਨਹੀਂ ਹੈਗੀ, ਪਰ ਆਪਣੇ ਕਲਚਰ ਨੂੰ ਭੁੱਲਣਾ ਮਾੜੀ ਗੱਲ ਆ। ਜੇ ਆਪਾਂ ਆਪਣੇ ਕਲਚਰ ਨੂੰ ਭੁੱਲੇ ਆ ਤਾਂ ਹੀ ਅੱਜ ਉਮਰਾਂ ਵੀ ਘਟੀਆਂ। ਜੇ ਮੰਨ ਲਓ ਆਪਾਂ ਤਰੱਕੀ ਕਰ ਲਈ ਹੈ ਨਾ, ਤਰੱਕੀ ਕਰਕੇ ਆਪਾਂ ਖੱਟਿਆ ਕੀ ਆ?
ਜਿਹੜਾ 100 ਸਾਲ ਦੇ ਜਾਂਦੇ ਸੀ, ਅੱਜ 50 ਸਾਲ ਦੇ ਜਾ ਰਹੇ ਆ।
ਦਾਦੇ ਵੀ ਨਹੀਂ ਬਣ ਰਹੇ, ਮਸੀਂ ਪਿਓ ਬਣ ਰਹੇ।
ਹੈ ਨਾ? ਪਿਓ, ਹਾਂ, ਪਿਓ ਵੀ ਬਣਨਾ ਮੁਸ਼ਕਲ ਹੋਇਆ ਪਿਆ।
ਮਤਲਬ ਕਈ ਵਾਰੀ ਹੁੰਦਾ ਸੀ ਵੀ ਅਗਲੀ ਪੀੜ੍ਹੀ ਦੇਖ ਕੇ ਜਾਵਾਂਗੇ, ਪੜਦਾਦੇ ਬਣਦੇ ਹੁੰਦੇ ਸੀਗੇ।
ਬਿਲਕੁਲ ਬਿਲਕੁਲ, ਪੜਦਾਦੇ ਵੀ ਬਣ ਜਾਂਦੇ ਸੀ।
ਹੁਣ ਤਾਂ ਅਗਲੀ ਪੀੜ੍ਹੀ ਦੇਖਣੀ ਨਸੀਬ ਨਹੀਂ ਹੋ ਰਹੀ, 50-55 ਸਾਲ ਨੂੰ ਐਵਰੇਜ ਮੰਨਿਆ ਜਾ ਰਿਹਾ।
ਮੇਰਾ ਖਿਆਲ ਆ ਵੀ ਦਾਦਾ ਬਣਨਾ ਹੀ ਕਿਸੇ ਨੂੰ ਨਸੀਬ ਹੋ ਰਿਹਾ, ਹੈ ਨਾ? ਕਿਉਂਕਿ ਆਪਾਂ ਇੰਨੇ ਐਡਵਾਂਸ ਹੋ ਗਏ ਵੀ ਵੈਸਟਰਨ ਕਲਚਰ ਦੇ ਵਿੱਚ ਤਬਦੀਲ ਹੋ ਗਏ ਵੀ ਆਪਣਾ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ। ਹਰ ਚੀਜ਼ ਤਾਂ ਭਾਜੀ ਆਪਾਂ ਕੈਮੀਕਲ ਵਾਲੀ ਖਾ ਰਹੇ ਹਾਂਗੇ। ਪਾਣੀ ਤੋਂ ਲੈ ਕੇ ਨਾ ਸ਼ੁੱਧ ਹਵਾ ਗੀ, ਨਾ ਸ਼ੁੱਧ ਵਾਤਾਵਰਨ ਆ, ਨਾ ਸ਼ੁੱਧ ਖੁਰਾਕ ਆ। ਤਿੰਨ ਚੀਜ਼ਾਂ ਦੇ ਸਹਾਰੇ ਬੰਦਾ ਜਿਉਂਦਾ, ਤਿੰਨੇ ਚੀਜ਼ਾਂ ਹੀ ਆਪਣੇ ਕੋਲੇ ਹੈ ਨਹੀਂ। ਇਹ ਜਿੰਨੀ ਕੁ ਵੀ ਜ਼ਿੰਦਗੀ ਹੈਗੀ ਆ, ਇਹ ਰੱਬ ਦੇ ਆਸਰੇ ਲੰਘ ਰਹੀ ਆ, ਠੀਕ ਹੈ। ਸਾਡੀ ਕੋਸ਼ਿਸ਼ ਆ ਵੀ ਜਿੰਨਾ ਕੁ ਹੋ ਸਕਦਾ ਅਸੀਂ ਲੋਕਾਂ ਨੂੰ, ਜਿੰਨਾ ਕੁ ਸਾਡੇ ਇੱਕ ਵੱਲੋਂ ਇੱਕ ਕੋਸ਼ਿਸ਼ ਕਰਦੇ ਹਾਂ ਵੀ ਜਿੰਨਾ ਕੁ ਨੂੰ ਅਸੀਂ ਸਮਝਾ ਸਕਦੇ ਹਾਂ, ਜਿੰਨਾ ਕੁ ਨੂੰ ਰਾਹ ਪਾ ਸਕਦੇ ਉਹਨਾਂ ਕੁ ਪਾਈਏ।
ਤੁਸੀਂ ਕਾੜੇ ਵਾਲੇ ਵੈਦ ਦੇ ਨਾਮ ਤੋਂ ਮਸ਼ਹੂਰ ਹੋ ਰਹੇ ਹੋ, ਇਹ ਕਾੜਾ ਕੀ ਚੀਜ਼ ਹੈ?
ਇਹ ਕਾੜਾ ਵੀ ਪਰਮਾਤਮਾ ਦਾ ਇੱਕ ਨਾਮ ਦਿੱਤਾ ਹੋਇਆ ਨਾ। ਮੈਂ ਕਦੇ ਸੋਚਿਆ ਸੀ ਵੀ ਮੈਂ ਕਾੜੇ ਵਾਲੇ ਵੈਦ ਦੇ ਨਾਮ ਨਾਲ ਜਾਣਿਆ ਜਾਊਂਗਾ, ਹੈ ਨਾ? ਪਿਛਲੀ ਵਾਰੀ ਅਸੀਂ ਨਾ ਚੰਡੀਗੜ੍ਹ ਹੀ ਆਏ ਸੀ, ਰਾਜਪੁਰੇ ਢਾਬੇ 'ਤੇ ਰੁਕ ਗਏ। ਕਿਹਦੇ ਨਾਲ ਇੰਟਰਵਿਊ ਸੀਗੀ ਆਪਣੀ ਬਾਬੂ, ਕਿਹਦੀ ਕਰਕੇ ਗਏ ਸੀ? ਮੇਰਾ ਖਿਆਲ ਆਪਾਂ ਬੱਲ ਨਾਲ ਨਹੀਂ, ਚੈਨਲ 'ਤੇ ਸੀਗੀ ਸਾਡੀ।
ਮਤਲਬ ਕਿਸੇ ਚੈਨਲ ਤੁਹਾਡੀ ਇੰਟਰਵਿਊ ਸੀਗੀ?
ਅਸੀਂ ਕਰਕੇ ਨਾ ਰਾਜਪੁਰੇ ਢਾਬੇ 'ਤੇ ਰੁਕ ਗਏ।
ਜੀ। ਜੀ।
ਤਿੰਨ ਬੜੇ ਐਜੂਕੇਟਡ ਜਿਹੇ ਪਰਸਨ ਆਏ, ਕਹਿੰਦੇ ਉਹ ਇੱਕ ਕਾੜੇ ਵਾਲਾ ਬਾਬਾ ਆ ਗਿਆ, ਪੁੱਛ ਲੈ ਜੇ ਕੁਛ ਪੁੱਛਣਾ। ਇਹ ਰੋਟੀ ਖਾ ਕੇ ਸਾਰੇ ਗੱਡੀਆਂ 'ਚ ਬਹਿ ਗਏ। ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਉੱਤੋਂ ਦੀ ਗੱਡੀ ਲਿਆਓ ਵੀ ਮੈਂ ਉੱਥੇ ਤੱਕ ਤੁਰ ਕੇ ਆਉਣਾ, ਵੀ ਥੋੜ੍ਹੀ ਜਿਹੀ ਰੋਟੀ ਹਜਮ ਹੋ ਜੂਗੀ, ਹੈ ਨਾ।
ਹਾਂ
ਇਹ ਕਾੜੇ ਵਾਲਾ ਨਾਮ ਜਾਂ ਪਹਿਚਾਣ ਬਣੀ ਵੀ ਜਿੱਥੇ ਵੀ ਆਪਾਂ ਜਾਂਦੇ ਹਾਂ ਰੱਬ ਦੀ ਦਇਆ ਨਾਲ ਲੋਕ ਆਪਾਂ ਨੂੰ ਪਹਿਚਾਣਦੇ ਆ, ਹੈ ਨਾ।
ਜੀ।
ਇਹ ਲੋਕਾਂ ਦਾ ਨਾਮ ਦਿੱਤਾ ਹੋਇਆ, ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਅਸੀਂ ਕਾੜਾ ਬਣਾਉਣ ਲੱਗ ਗਏ, ਲੋਕ ਸਾਨੂੰ ਕਾੜੇ ਵਾਲਾ ਕਹਿਣ ਲੱਗ ਜਾਣਗੇ।
ਕਿਉਂਕਿ ਯਕੀਨ ਕਰਨਾ ਔਖਾ ਵੀ ਕਾੜੇ ਦੇ ਨਾਲ ਹਾਰਟ ਪੇਸ਼ੈਂਟ ਠੀਕ ਹੋ ਸਕਦਾ।
ਹਾਂ, ਇਹ ਵੀ ਇੱਕ ਬਹੁਤ ਵੱਡੀ ਗੱਲ ਆ। ਇਹਦੇ ਵਿੱਚ ਵੀ ਇੱਕ ਪਰਮਾਤਮਾ ਦਾ, ਦੇਖੋ ਕਾੜਾ ਕੋਈ ਮੈਂ ਸੋਚ ਕੇ ਨਹੀਂ ਸੀ ਚੱਲਿਆ ਵੀ ਮੈਂ ਇੱਕ ਕਾੜਾ ਬਣਾਊਂਗਾ।